ਨਿਤਾਣਿਆਂ ਤਾਣ ਲੋਕਾਂ ਦੀ ਲੋੜ ਨਿਤ ਜੰਗ ਘੇਰਦੇ ਪੱਤਿਆਂ ਦੀ ਪਾਤਰ ਨੇ, ਗੱਟਿਆਂ ਦੀ ਗਾਤਰ ਨੇ, ਆਸਰਿਆਂ ਦੇ ਆਸਰੇ। ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸੱਚੇ ਪਾਤਸ਼ਾਹ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ, ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ, ਧੰਨ ਧੰਨ ਬਾਬਾ ਈਸਰ ਸਿੰਘ ਮਹਾਰਾਜ ਜੀ, ਆਪ ਜੀ ਅੱਗੇ ਚਰਨਾਂ ਕਮਲਾਂ 'ਚ ਅਰਦਾਸ ਬੇਨਤੀ ਮਹਾਰਾਜ ਜੀ, ਅਪਾਰ ਰਹਿਮਤ ਸਦਕਾ ਪਾਤਸ਼ਾਹ, ਆਪ ਜੀ ਦੀ ਅਪਾਰ ਕਿਰਪਾ ਦਾ ਸਦਕਾ ਗਰੀਬ ਨਵਾਜ ਪਾਤਸ਼ਾਹ ਜੀਓ, ਆਪ ਜੀ ਕੇ ਦਰ ਘਰ ਦੀਆਂ ਪ੍ਰੀਤਵਾਨ ਗੁਰਸਿੱਖ ਸੰਗਤਾਂ ਪਿਛਲੇ ਕਈ ਦਿਨਾਂ ਤੋਂ ਧੰਨ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਲਾਸਾਨੀ ਸ਼ਹੀਦੀ ਨੂੰ ਯਾਦ ਕਰਦੇ ਹਾਂ। ਸ਼ਹੀਦਾਂ ਦੇ ਸਰਤਾਜ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਪਾਵਨ ਪਾਕ ਪਵਿੱਤਰ ਲਾਸਾਨੀ ਸ਼ਹੀਦੀ ਨੂੰ ਯਾਦ ਕਰਦੇ ਹਾਂ। ਪਿਛਲੇ ਦਿਨਾਂ ਤੋਂ ਪਾਤਸ਼ਾਹ ਜਪ ਤਪ ਸਮਾਗਮ ਚੱਲ ਰਹੇ ਨੇ ਗਰੀਬ ਨਵਾਜ ਜੀ, ਨਾਲ ਸ੍ਰੀ ਚੌਪਹਿਰੇ ਸਾਹਿਬ ਜੀ ਦੀ ਸੇਵਾ ਚੱਲ ਰਹੀ ਹੈ ਗਰੀਬ ਨਵਾਜ ਪਾਤਸ਼ਾਹ ਜੀ। ਅੱਜ 6 ਜੂਨ ਹੈ। ਗਰੀਬ ਨਵਾਜ ਪਾਤਸ਼ਾਹ ਜੀਓ, ਪਿਛਲੇ ਸਮੇਂ ਦੌਰਾਨ ਦੇਸ਼ ਦੀ ਹਕੂਮਤ ਨੇ ਪਾਤਸ਼ਾਹ ਜੀਓ ਆਪਣੀ ਜ਼ੁਲਮ ਤੇ ਜ਼ਾਲਮ ਨੂੰ ਸੱਚੇ ਪਾਤਸ਼ਾਹ ਜੀ ਜ਼ੁਲਮ ਨੂੰ ਹੋਰ ਵਾਧਾ ਦਿੰਦਿਆਂ ਹੋਏ ਗਰੀਬ ਨਵਾਜ ਪਾਤਸ਼ਾਹ ਜੀ ਆਪ ਜੀ ਕੇ ਪਾਕ ਪਵਿੱਤਰ ਜੋ ਦਰ ਚੌਂ ਵਰਨਾਂ ਕੋ ਸਾਂਝਾ ਦਰ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਪਾਵਨ ਪਵਿੱਤਰ ਦਰਬਾਰ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਤੋਪਾਂ ਟੈਂਕਾਂ ਦੇ ਨਾਲ ਮਹਾਰਾਜ ਜੀ ਹਮਲੇ ਕੀਤੇ ਗਰੀਬ ਨਵਾਜ ਪਾਤਸ਼ਾਹ ਜੀਓ। 1 ਜੂਨ ਤੋਂ ਲੈ ਕੇ 6 ਜੂਨ ਤੱਕ ਸੱਚੇ ਪਾਤਸ਼ਾਹ ਜੀ ਗੁਰੂ ਘਰ ਤੇ ਬਾਬਰ ਕਿਆਂ ਦੇ ਵਿੱਚ ਯੁੱਧ ਹੋਇਆ ਗਰੀਬ ਨਵਾਜ ਪਾਤਸ਼ਾਹ ਜੀ। ਇਸ ਸਮੇਂ ਦੌਰਾਨ ਅਨੇਕਾਂ ਸ਼ਹੀਦੀਆਂ ਹੋਈਆਂ, ਜਿਨ੍ਹਾਂ ਦੇ ਵਿੱਚ ਮਾਸੂਮ ਛੋਟੇ ਉਮਰ ਦੇ ਬੱਚੇ, ਬਜ਼ੁਰਗ, ਨੌਜਵਾਨ, ਬੀਬੀਆਂ, ਧੀਆਂ, ਭੈਣਾਂ, ਸੱਚੇ ਪਾਤਸ਼ਾਹ ਬੇਤਹਾਸ਼ਾ ਜ਼ੁਲਮ ਜ਼ੁਲਮ ਹੋਇਆ ਗਰੀਬ ਨਵਾਜ, ਬੇਅੰਤ ਸ਼ਹੀਦੀਆਂ ਹੋਈਆਂ ਸੱਚੇ ਪਾਤਸ਼ਾਹ ਜੀਓ। ਉਹਨਾਂ ਸਮੂਹ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਆਪ ਜੀ ਕੇ ਦਰ ਘਰ ਦੀਆਂ ਪ੍ਰੀਤਵਾਨ ਗੁਰਸਿੱਖ ਸੰਗਤਾਂ ਵੱਲੋਂ ਮਹਾਰਾਜ ਜੀਓ, ਆਪ ਜੀ ਦੇ ਸੇਵਕ ਪਰਿਵਾਰ ਵੱਲੋਂ ਸ੍ਰੀ ਸਹਿਜ ਪਾਠ ਸਾਹਿਬ ਜੀ ਦੇ ਪਾਸ ਹਾਜ਼ਰੀਆਂ ਭਰੀਆਂ ਗਈਆਂ ਮਹਾਰਾਜ। ਅੱਜ ਰਲ ਮਿਲ ਕੇ ਸੰਗਤਾਂ ਨੇ ਅਰਦਾਸ ਬੇਨਤੀ ਕਰਦਾ ਸ੍ਰੀ ਸਹਿਜ ਪਾਠ ਸਾਹਿਬ ਜੀ ਦੇ ਭੋਗ ਪਾਏ ਨੇ। ਸੱਚੇ ਪਾਤਸ਼ਾਹ ਕਿਰਪਾ ਕਰਨੀ, ਪਾਵਨ ਪਵਿੱਤਰ ਗੁਰਬਾਣੀ ਪੜ੍ਹਦੇ ਆ, ਦਰ ਦਰਬਾਰ ਦੀ ਸੇਵਾ ਸੰਭਾਲ ਕਰਦੇ ਆ, ਅਨੇਕਾਂ ਤਰ੍ਹਾਂ ਦੀਆਂ ਗਲਤੀਆਂ, ਤਰੁੱਟੀਆਂ, ਭੁੱਲਾਂ ਊਣਤਾਈਆਂ ਰਹਿ ਜਾਂਦੀਆਂ ਨੇ ਜੀ। ਅਣਜਾਣ ਬੱਚੇ ਜਾਣ ਕੇ ਮਾਫ ਕਰ ਦਿਓ ਜੇ। ਅੱਗੇ ਵਾਸਤੇ ਸੁਮੱਤ ਬਖਸ਼ਣੀ, ਆਪ ਦੀ ਸੇਵਾ ਪਿਆਰ ਸਤਿਕਾਰ ਨਾਲ ਕਰਨੀ, ਮੱਤ ਨੂੰ ਸਮਰੱਥਾ ਬਖਸ਼ਣੀ। ਗਰੀਬ ਨਵਾਜ ਪਾਤਸ਼ਾਹ ਕਿਰਪਾ ਕਰਨੀ, ਆਪਣੇ ਸ਼ਹੀਦਾਂ ਸਿੰਘਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨਾ। ਪਿੱਛੇ ਪਾਤਸ਼ਾਹ ਜੀ ਹਾਕਮਾਂ ਨੂੰ ਸੁਮੱਤ ਬਖਸ਼ਣੀ, ਜ਼ਾਲਮਾਂ ਨੂੰ ਸੁਮੱਤ ਬਖਸ਼ਣੀ ਮਹਾਰਾਜ ਜੀ, ਜ਼ੁਲਮਾਂ ਤੋਂ ਨਕਾਰਦੇ ਹੋਏ ਗਰੀਬ ਨਵਾਜ ਪਾਤਸ਼ਾਹ ਜੀ ਕੁੱਲ ਦੁਨੀਆ ਵਿੱਚ ਸੁੱਖ ਵਰਤਾਓ, ਸ਼ਾਂਤੀ ਵਰਤਾਓ ਸੱਚੇ ਪਾਤਸ਼ਾਹ, ਕੁੱਲ ਦਾ ਭਲਾ ਕਰੋ ਮਹਾਰਾਜ ਸੱਚੇ ਪਾਤਸ਼ਾਹ ਜੀਓ। ਸਾਰੀ ਲੁਕਾਈ ਦੇ ਵਿੱਚ ਠੰਡ ਵਰਤਾਓ ਗਰੀਬ ਨਵਾਜ ਪਾਤਸ਼ਾਹ ਜੀ। ਅੱਜ ਪਾਤਸ਼ਾਹ ਜੀ, ਇਹਨਾਂ ਦਿਨਾਂ ਦੇ ਵਿੱਚ ਪਰ ਆਪ ਜੀ ਨੇ ਤੱਤੀ ਤਵੀ ਤੇ ਚੌਂਕੜੇ ਮਾਰ ਕੇ ਤੇਰਾ ਭਾਣਾ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ ਦੇ ਮਹਾਂਵਾਕ ਉਚਾਰਨ ਕਰਦਿਆਂ ਸਾਰੇ ਜੱਗ ਨੂੰ ਠੰਡ ਵਰਤਾਈ। ਸੱਚੇ ਪਾਤਸ਼ਾਹ, ਇਸੇ ਤਰ੍ਹਾਂ ਕਿਰਪਾ ਕਰੋ। ਅੱਜ ਵੀ ਲੁਕਾਈ ਸੜ ਬਲ ਰਹੀ ਹੈ। ਸੱਚੇ ਪਾਤਸ਼ਾਹ, ਕਿਰਪਾ ਕਰੋ, ਆਪਣੀ ਰਹਿਮਤ ਕਰਦਿਆਂ, ਆਪਣੀ ਮਿਹਰ ਕਰਦਿਆਂ ਸੱਚੇ ਪਾਤਸ਼ਾਹ, ਕੁੱਲ ਜਹਾਨ ਦੇ ਵਿੱਚ ਸ਼ਾਂਤੀ ਵਰਤਾਓ, ਸੁਖ ਵਰਤਾਓ। ਸੱਚੇ ਪਾਤਸ਼ਾਹ, ਮਿਹਰਾਂ ਭਰੀ ਨਜ਼ਰ ਕਰੋ। ਗਰੀਬ ਨਵਾਜ ਪਾਤਸ਼ਾਹ ਜੀਓ, ਇਹਨਾਂ ਬੇਨਤੀਆਂ ਨੂੰ ਲੈ ਕੇ ਆਪ ਜੀ ਦੇ ਸੇਵਕ ਪਰਿਵਾਰ ਨੇ ਕੜਾਹ ਪ੍ਰਸਾਦੇ ਖਾਲਸਾ ਅੱਗੇ ਹਾਜ਼ਰ ਕੀਤੇ ਨੇ। ਆਪ ਜੀ ਭੋਗ ਲਾਵੋ, ਸ਼ੀਰ ਪ੍ਰਸਾਦ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਹੋਵੇ। ਜੋ ਛਕੇ ਸਵਾਸ ਸਵਾਸ ਕਰਕੇ ਨਾਮ ਜਪੇ। ਜਿਨ੍ਹਾਂ ਖਜ਼ਾਨਿਆਂ ਵਿੱਚੋਂ ਸੇਵਾ ਹੋਈ ਆ ਜੀ, ਸੋ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਨਾਮ ਦਾ ਪ੍ਰਗਾਸ ਕਰਨਾ। ਮਹਾਰਾਜ ਮਿਹਰ ਕਰੋ, ਸਾਡੇ ਸੰਸਾਰੀ ਜੀਵਾਂ ਦੇ ਗੁਣ ਔਗਣ ਨਾ ਵਿਚਾਰਦੇ ਹੋਏ ਪਾਵਨ ਪਵਿੱਤਰ ਦਰਗਾਹੀ ਪੁੰਨਾਮੀ ਬਖਸ਼ੋ ਜੀ। ਹੁਕਮਾਂ ਤੇ ਚੱਲਣ ਦੇ ਬਲ ਬਖਸ਼ਣੇ, ਉਪਦੇਸ਼ਾਂ ਨੂੰ ਸਮਝਣ ਦੀ ਮੱਤ ਬਖਸ਼ਣੀ। ਜੋ ਜੀ ਦਰ ਤੇ ਆਵੇ, ਰਾਜੀ ਖੁਸ਼ੀ ਜਾਵੇ, ਕਰੇ ਸੋ ਝਰੇ, ਸ਼ਰਨ ਪਰੇ ਸੋ ਤਰੇ। ਧੰਨ ਸ੍ਰੀ ਗੁਰੂ ਨਾਨਕ ਨਾਮ ਤੇ।
ਵਾਹਿਗੁਰੂ ਜੀ ਕਾ ਖਾਲਸਾ,
ਸਤਿ ਸ਼੍ਰੀ ਅਕਾਲ।
ਵਾਹਿਗੁਰੂ।